ਦੇਖ, ਮੈਂ ਇੱਕ ਗੱਲ ਕਹਿਣਾ ਵੀ ਜੇ ਮੈਂ ਬਲੈਕਮੇਲ ਕਰਦਾ, ਮੈਂ ਕਿਸੇ ਤੋਂ ਪੈਸਾ ਖਾਦਾ, ਮੈਂ ਕਹਿੰਦਾ ਠੱਗੀ ਚੋਰੀ ਮਾਰੀ ਆ, ਸਬੂਤ ਵਿਦ ਸਬੂਤ ਪੇਸ਼ ਕਰੋ। ਕੋਈ ਬੰਦਾ ਕਹਿੰਦਾ ਇਹਨੇ ਥਾਰ ਲੈ ਲਈ, ਕੋਈ ਬੰਦਾ ਇਹਨੇ ਕੁਛ ਕਹਿੰਦਾ ਕਿਸੇ ਤੋਂ ਏਜੰਟ ਤੋਂ ਕੁਛ ਲੈ ਲਿਆ। ਨੰਬਰ 1 ਤਾਂ ਗੱਲ ਪ੍ਰੂਫ ਕਰੋ ਵੀ ਮੈਂ ਕਿਸੇ ਤੋਂ ਇੱਕ ਏਜੰਟ ਤੋਂ, ਜੇ ਕਿਸੇ ਏਜੰਟ ਤੋਂ ਪੈਸਾ ਖਾਦਾ ਹੋਵੇ ਜਾਂ ਏਜੰਟ ਤੋਂ ਜਿਹਤੋਂ ਪੈਸੇ ਦਵਾਏ ਨੇ ਕਿ ਕਿਸੇ ਉਸ ਬੰਦੇ ਤੋਂ ਪੈਸਾ ਖਾਦਾ ਹੋਵੇ, ਸਾਬਤ ਕਰਕੇ ਦਿਖਾਓ। ਮੈਂ ਸਾਬਤ ਕਰਦਾ ਵੀ ਮੈਂ 60-70 ਕਰੋੜ ਰੁਪਇਆ ਲੋਕਾਂ ਦਾ ਮੜਵਾਇਆ। ਮੈਂ ਕਹਿਣਾ ਵੀ ਜਿਹੜੇ ਨੂੰ ਮਰਜ਼ੀ ਚੱਕੋ, ਮੇਰੀ ਡਾਇਰੀ ਫੋਨ ਲਾਓ ਜਾਂ ਮੈਂ ਤੁਹਾਨੂੰ ਲੈ ਕੇ ਚੱਲਦਾ ਵੀ ਇਹਦੇ ਪੈਸੇ ਵਾਪਸ ਕਰਾਣੇ, ਮੈਂ ਸਬੂਤ ਕਰਦਾ ਹੈ। ਇਹ ਗੱਲ ਆ। ਅਗਲੀ ਗੱਲ ਕੀ ਆ, ਮੈਂ ਉਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ ਯਾਰ, ਸਭ ਤੋਂ ਵੱਡੀ ਵੱਡੀ ਗੱਲ, ਆਪਾਂ ਵੀ ਉੱਥੇ ਹੀ ਗੱਲ ਕਰ ਰਹੇ ਸੀਗੇ ਵੀ ਆਪਾਂ ਆਹ ਜਿਹੜਾ ਬਾਈ ਮੈਂ ਆਪਦਾ ਸੋਸ਼ਲ ਮੀਡੀਆ ਤੋਂ ਕਮਾਈ ਕਰਕੇ ਜਾਂ ਫਿਲਮਾਂ ਵੀਡੀਓ ਦਾ ਆਪਣੇ ਟੈਲੈਂਟ ਹੈ, ਆਪਾਂ ਇੱਥੋਂ ਕਮਾਈ ਕਰ ਲਈ। ਉਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ ਵੀ ਜੇ ਮੈਂ ਕਿਸੇ ਤੋਂ ਵੀ 1 ਰੁਪਿਆ ਵੀ ਅੱਜ ਤੱਕ ਕਰਕੇ ਦਾ ਖਾਦਾ ਹੋਵੇ। ਇੱਕ ਗੱਲ ਜਸ ਮੈਂ ਤੈਨੂੰ ਹੋਰ ਦੱਸਦਾ, ਅੱਜ ਤੱਕ ਮੇਰੀ 3-4 ਬੰਦਿਆਂ ਨੇ ਮੇਰੀ ਪਰਸਨਲੀ ਸਪੋਰਟ ਕਰੀ ਆ, ਜਿਨ੍ਹਾਂ ਦੇ ਮੈਂ ਜੇ ਕਿਸੇ ਦਾ ਨਾਂ ਵੀ ਬੋਲਦਾ ਹਨਾ, ਉਹ ਕਹਿੰਦਾ ਬਈ ਯਾਰੀ ਓਨਾ ਟਾਈਮ ਹੀ ਆ, ਕਈ ਤੇਰੀ ਕੀਤੀ ਹੈ, ਤੈਨੂੰ ਰੋਟੀਆਂ ਲਾਉਂਦੇ ਨੂੰ ਹੀ ਦੇਖਿਆ। 2 ਸਾਲ ਮਾਂ ਮਰਨ ਤੋਂ ਬਾਅਦ ਇਹ ਰੋਟੀਆਂ ਲਾਈਆਂ ਨਹੀਂ ਮੈਂ, ਠੀਕ ਹੈ। ਮੈਂ ਉਹ ਜ਼ਿੰਦਗੀ ਹੰਢਾਈ ਆ ਜਿਹੜੀ ਕਿਸੇ ਨੇ ਨਹੀਂ ਹੰਢਾਈ ਹੋਣੀ, ਮਜ਼ਦੂਰਾਂ ਦੇ ਪੁੱਤਾਂ ਨੇ ਵੀ ਨਹੀਂ ਜ਼ਿੰਦਗੀ ਹੰਢਾਈ ਹੋਣੀ ਜਿਹੜੀ ਮੈਂ ਜ਼ਿੰਦਗੀ ਹੰਢਾਈ ਹੋਈ, ਜਿਹੜੀ ਮੈਂ ਗਰੀਬੀ ਦੇਖੀ ਹੋਈ ਆ। ਆਹ ਸਿਆਲ ਦਾ ਮਹੀਨਾ ਚੱਲਦਾ, ਪੋਹ ਦਾ ਮਹੀਨਾ ਚੱਲਦਾ, ਆਹ ਮਹੀਨੇ ਦੇ ਵਿੱਚ ਕੱਸ ਦੇ ਵਿੱਚ ਪੱਲੀ ਹੁੰਦੀ, ਤੂੜੀ ਮੰਗਣ ਜਾਂਦੇ ਹੁੰਦੇ। ਮੈਂ ਉਹ ਦਿਨ ਦੇਖੇ ਹੋਏ ਨੇਗੇ, ਮੈਂ ਉਹ ਦਿਨ ਦੇਖੇ ਹੋਏ ਨੇਗੇ। ਕੱਖ ਸਾਡੇ ਕਈ ਵਾਰੀ ਸਾਡੇ ਨਾ ਉਹ ਜਿਹੜੇ ਟਿੱਬੇ ਵਾਲੀ ਜ਼ਮੀਨ ਸਾਡੇ ਉੱਥੇ, ਹੁਣ ਤਾਂ ਸਾਡੇ ਬਥੇਰੇ ਫਸਲ ਹੋਣ ਲੱਗ ਗਈ, ਉੱਥੇ ਸਾਡੇ ਬਰਸੀਨ ਨਹੀਂ ਸੀ ਹੁੰਦੀ, ਸਾਡੇ ਕੱਖ ਨਹੀਂ ਹੁੰਦੇ। ਆਹ ਸਾਲ ਦੇ ਵਿੱਚ ਜੇ ਮੈਂ ਸੂਣ ਵਾਲੇ ਹੁੰਦੇ, ਕਿਸੇ ਦੇ ਕੱਖ ਤੇ ਮੈਂ ਕਹਿੰਦਾ ਵੀ ਥੱਬਾ ਕੇ ਦੇ ਦੇ, ਸਾਡੀ ਮੱਝ ਨੂੰ ਪਾਉਣਾ ਸੀ ਆਹ, ਜਾਂ ਬਰਸੀਨ ਇੱਥੇ ਨਿਆਈਆਂ ਦੇ ਵਿੱਚ ਮੰਗ ਮੰਗ ਕੇ ਅਸੀਂ ਪਾਉਂਦੇ ਰਹੇ। ਮੈਂ ਉਹ ਦਿਨ ਦੇਖੇ ਹੋਏ ਨੇ। ਮੈਂ ਟੁੱਟੀਆਂ ਹੱਲਾਂ, ਜਿਹੜੀਆਂ ਲੱਕੜ ਦੀਆਂ ਹੱਲਾਂ ਨੇ ਨਾ, ਉਹ ਹੱਲਾਂ ਨੂੰ ਮੈਂ ਤਰਸਦਾ ਹੁੰਦਾ। ਮੈਂ ਉਹ ਲੱਕੜ ਦੀਆਂ ਹੱਲਾਂ ਚੂੰ ਚੂੰ ਕਰਦੀਆਂ, ਮੈਂ ਉਹ ਸਾਰੀਆਂ ਮੈਂ ਰੇੜੇ ਤੇ ਉਹਨਾਂ ਦੇ ਆਪਦੇ ਉਹ ਪੂਰੇ ਜ਼ਿੰਦਗੀ ਮਾੜੀ ਜ਼ਿੰਦਗੀ ਹੰਢਾਈ ਹੋਈ। ਮੈਂ ਉਹ ਗਰੀਬੀ ਦੇਖੀ ਹੋਈ ਹੈ ਜਿਹੜੀ ਕਿ ਕਿਸੇ ਮਜ਼ਦੂਰ ਦੇ ਪੁੱਤ ਨੇ ਵੀ ਨਹੀਂ ਦੇਖੀ ਹੋਣੀ। ਮੈਂ ਉੱਥੋਂ ਨਿਕਲ ਕੇ ਆਇਆ ਵੀ ਜਿੱਥੋਂ ਅਗਲਾ ਕੋਈ ਬੰਦਾ ਨਿਕਲ ਕੇ ਅਗਲਾ ਕਹਿ ਨਹੀਂ ਸਕਦਾ ਵੀ ਆਹ ਬਾਂਹ ਖੜੀ ਕਰਕੇ ਕਹਿਣਾ ਵੀ ਆਹ ਸਾਰਾ ਕੁਝ ਹੈਗਾ, ਸਾਬਤ ਕਰਕੇ ਦਿਖਾਓ ਕਿਤੇ ਲੁੱਟ ਚੋਰੀ ਕੀਤੀ ਹੋਵੇ। ਕੀਤੀ ਹੈ ਮੇਰੀ ਦੋ ਤਿੰਨ ਬੰਦੇ ਨਾਲ ਸਪੋਰਟ, ਤਿੰਨ ਚਾਰ ਬੰਦੇ ਨਾਲ ਸਪੋਰਟ ਕੀਤੀ ਹੈ ਕਿ ਹਾਂ ਬਾਈ ਇੱਥੇ ਕੀਤੀ ਹੈ।
ਤਾਂ ਪਰ ਗੁੰਡੇ, ਚਲੋ ਬਲੈਕਮੇਲ ਦਾ ਹਾਂ, ਗੁੰਡਾ।
ਜਿਹੜੇ ਗੁੰਡੇ ਵਾਲੀ ਗੱਲ ਆ, ਜੇ ਗੁੰਡੇ ਵਾਲੀ ਗੱਲ ਕਹਿੰਦੇ ਨੇਗੇ, ਮੈਂ ਕਹਿਣਾ ਜੇ ਯਾਰ ਕੋਈ ਜੇ ਇਹਨਾਂ ਨੇ ਟੈਗ ਲਾਇਆ, ਜੇ ਗੁੰਡਾ ਹੀ ਸਮਝ ਲਓ, ਠੀਕ ਹੈ ਨਾ ਗੱਲ, ਗੁੰਡਾ ਕਹਿਣਾ, ਬਦਮਾਸ਼ ਕਹਿਣਾ ਕਹਿ ਲਓ। ਬਦਮਾਸ਼ੀ ਉਹ ਹੁੰਦੀ ਹੈ ਜੇ ਕੋਈ ਬਦਮਾਸ਼ੀ ਤਾਂ ਆਪਣੇ ਹੁਣ ਕੀ ਬਦਮਾਸ਼ੀ ਵੀ ਹੁੰਦੀ ਹੈ ਜਿਹੜੀ ਕਿ ਤਕੜੇ ਤੇ ਹੋਵੇ, ਬਦਮਾਸ਼ੀ ਵੀ ਉਹ ਹੁੰਦੀ ਹੈ ਵੀ ਜਿਹੜੀ ਕਿ ਕਿਸੇ ਦੇ ਹੱਕਾਂ ਦੇ ਲਈ ਹੋਵੇ। ਬਦਮਾਸ਼ੀ ਉਸ ਨੂੰ ਨਹੀਂ ਕਿਹਾ ਜਾਂਦਾ ਪੀ ਕੇ ਪਊਆ ਜਾਂ ਲਾ ਕੇ ਚਿੱਟਾ ਜਾਂ ਉਹ ਚੀਜ਼ ਨੂੰ ਬਦਮਾਸ਼ੀ ਨਹੀਂ ਕਿਹਾ ਜਾਂਦਾ, ਹੱਕਾਂ ਲਈ ਹੋਵੇ। ਮੈਂ ਟੋਲ ਤੇ ਬਥੇਰੇ ਲੜਿਆ, ਕਿਸਾਨੀ ਲਈ ਲੜਾਈਆਂ ਲੜੀਆਂ। ਜੇ ਤੁਸੀਂ ਇਸ ਚੀਜ਼ ਨੂੰ ਬਦਮਾਸ਼ ਕਹਿਣਾ, ਗੁੰਡਾ ਕਹਿਣਾ ਤਾਂ ਕਹਿ ਲਓ।
ਨਹੀਂ, ਉਹ ਜਿਹੜੇ ਉਹ ਏਜੰਟ ਨੇ, ਉਹਨੇ ਮਤਲਬ ਗੁੰਡਾ ਨਹੀਂ ਕਿਹਾ, ਉਹਨੇ ਤੁਹਾਨੂੰ ਤੁਹਾਡੇ ਨਾਲ ਗੱਲ ਵੀ ਹੋ ਰਹੀ ਸੀ, ਉਹਨੇ ਕਿਹਾ ਵੀ 2 ਟਕੇ ਦਾ ਗੁੰਡਾ।
ਹਾਂ, ਮੈਂ ਇੱਕ ਗੱਲ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਉਹ ਜਿਹੜਾ ਬੰਦਾ ਜਿਹੜਾ ਏਜੰਟ ਕਹਿੰਦਾ 2 ਟਕੇ ਦਾ, ਮੈਂ ਇੱਕ ਕਲਿੱਪ ਦਿੰਦਾ ਤੈਨੂੰ।
ਸਪਸ਼ਟ ਟਕੇ ਦਾ।
ਅੱਜ ਵੀ ਉਹ ਮੇਰੇ ਕੋਲੇ ਬੰਦਾ ਆਇਆ ਸੀਗਾ, ਮੈਂ ਤੁਹਾਨੂੰ ਤਾਂ ਹੀ ਇਸ ਗੱਲ ਕਰਕੇ ਨਾ ਲੇਟ ਹੋ ਗਿਆ। ਬੰਦੇ ਦਾ 4.5 ਲੱਖ ਰੁਪਈਆ ਉਹ ਬੰਦੇ ਦਾ, ਬੰਦੇ ਦੇ ਕੋਲੇ ਸਾਰੇ ਪ੍ਰੂਫ ਨੇਗੇ। ਹੁਣ ਜਿੱਦਣ ਦੀ ਮੈਂ ਉਹਦੇ ਵੀਡੀਓ, ਅੱਜ ਉਹ ਬੰਦਾ ਜਿੱਦਣ ਦੀ ਮੈਂ ਵੀਡੀਓ ਬਣਾਈ ਬੈਠਾ, ਤੁਸੀਂ ਲੈ ਜਾਓ ਉਹਦੇ ਵਿੱਚ ਚਲਾ ਲਿਓ। ਉਹ ਬੰਦਾ ਕਹਿੰਦਾ, ਉਹ ਬੰਦੇ ਦੇ ਹਾਲ ਤੱਕ ਪੈਸੇ ਨਹੀਂ ਮੋੜੇ, 5000 ਰੁਪਏ। ਉਹ ਕਹਿੰਦਾ ਮੈਂ ਕਾਂਗਰਸ ਦਾ ਮੈਂ ਮੈਂ ਕਾਂਗਰਸ ਦਾ ਉਹ ਲੀਡਰ ਆ, ਮੈਂ ਟਿਕਟ ਟੁਕਟ ਵੀ ਪਤਾ ਨਹੀਂ ਮੈਨੂੰ ਮਿਲੀ ਸੀ, ਕਹਿੰਦਾ
ਲੀਡਰ ਹੈਗੇ।
ਹਾਂ, ਐਮਐਲਏ ਸੀਟ ਲੜੀ ਆ ਕਹਿੰਦੇ।
ਆਪਾਂ ਐਮਐਲਏ ਸੀਟ ਲੜੀ ਉਹ ਬੰਦਾ ਕਹਿੰਦਾ।
ਹਾਂ ਹਾਂ।
ਹੁਣ ਮੈਨੂੰ ਇੱਕ ਗੱਲ ਦੱਸ ਬਈ, ਜਿਹੜਾ ਬੰਦਾ ਆਪਦੇ ਆਪ ਨੂੰ ਲੀਡਰ ਕਹਾਉਂਦਾ, ਲੋਕ ਸੇਵਕ ਕਹਾਉਂਦਾ, 5000 ਰੁਪਏ ਉਹ ਬੰਦਾ ਮਿਲਣ ਦਾ ਲੈਂਦਾ।
ਹੂੰ
ਮੇਰੇ ਕੋਲ ਇੱਥੇ ਹਜ਼ਾਰਾਂ ਬੰਦਾ ਆ ਕੇ ਮੁੜ ਗਿਆ ਸਵੇਰ ਦਾ। ਮੈਂ ਤਾਂ ਕਿਸੇ ਨੂੰ ਜਿੰਨੀ ਕੁ ਮੇਰੀ ਔਕਾਤ ਸੀ ਮੈਂ ਚਾਹ ਪਾਣੀ ਪਿਆ ਕੇ ਘਰੋਂ ਮੋੜਿਆ।
ਹੂੰ ਹੂੰ
ਜਿੰਨੀ ਵੀ ਕੁ ਮੇਰੀ ਔਕਾਤ ਸੀ ਮੈਂ ਰੋਟੀ ਨੂੰ ਕਿਸੇ ਨੂੰ ਨਹੀਂ ਛਕਾ ਸਕਿਆ, ਮੈਂ ਚਾਹ ਤੇ ਪਾਣੀ ਦਾ ਮੈਂ ਲੰਗਰ ਮੇਰੇ ਘਰੇ ਹੁੰਦਾ, ਜਿੰਨੀ ਕੁ ਮੇਰੀ ਔਕਾਤ ਆ।
ਹੂੰ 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 ਹੂੰ।